ਭੈਣ ਕੁਲਵੰਤ ਕੌਰ ਨੂੰ ਇਨਸਾਫ ਦਿਓ। ਭੈਣ ਕੁਲਵੰਤ ਕੌਰ ਦੇ ਹੋਏ ਜ਼ੁਲਮ ਦਾ ਇਨਸਾਫ ਦਿਓ। ਭੈਣ ਕੁਲਵੰਤ ਕੌਰ ਨੂੰ ਇਨਸਾਫ ਦਿਓ। ਜ਼ਬਰ ਜ਼ੁਲਮ ਕਰਨ ਵਾਲੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ। ਜ਼ਬਰ ਦੋਸ਼ੀਆਂ ਦੇ ਫੜ ਕੇ ਅੰਦਰ ਦਿਓ। ਡੀਐਸਪੀ ਗੁਰਿੰਦਰ ਮੱਲ ਤੇ ਸਾਥੀਆਂ ਨੂੰ ਫੜ ਕੇ ਅੰਦਰ ਦਿਓ। ਜ਼ਬਰ ਜ਼ੁਲਮ ਵਾਲੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ। ਅੰਦਰ ਦਿਓ, ਅੰਦਰ ਦਿਓ। ਅਦਾਲਤੀ ਰਿਪੋਰਟ ਨੂੰ ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਭੈਣ ਕੁਲਵੰਤ ਕੌਰ ਦਾ ਲਈ ਨਿਆਂ ਲੈ ਕੇ ਹਟਾਂਗੇ। ਭੈਣ ਕੁਲਵੰਤ ਕੌਰ ਦਾ ਨਿਆਂ ਲੈ ਕੇ ਹਟਾਂਗੇ।
ਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕੀ ਨਾਂ ਜੀ ਆਪਣਾ?
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਭਾਰਤੀ ਕਿਸਾਨ ਯੂਨੀਅਨ ਪੂਨਾ ਕਿਸਾਨ ਜਥੇਬੰਦੀ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ।
ਸਰ, ਜਿਹੜਾ ਅ, ਇੱਥੇ ਸਟੇਟ ਸਾਹਿਬ ਮੂਹਰੇ ਧਰਨਾ ਲੱਗਾ ਵਾ, ਅੱਜ ਤੁਸੀਂ ਇਕੱਠੇ ਹੋਏ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਚੌਥੇ ਥੰਮ੍ਹ ਦਾ ਧੰਨਵਾਦ ਕਰਦਾ ਕਿ ਤੁਸੀਂ ਜੋ ਸਾਡਾ ਸਾਂਝੀਵਾਲਤਾ ਦਾ ਜਥੇਬੰਦੀਆਂ ਦਾ ਜੋ ਇਹ ਪਿਛਲਾ ਲੰਬਾ ਸੰਘਰਸ਼ ਚੱਲ ਰਿਹਾ, ਇਹਦੇ 'ਚ ਪੂਰਾ ਸਾਡਾ ਮੀਡੀਆ ਸਹਿਯੋਗ ਕਰ ਰਿਹਾ। ਮਸਲਾ ਇਹ ਹੈ ਜੀ ਕਿ ਅਦਾਲਤੀ ਹੁਕਮ ਨੇ ਰਿਪੋਰਟ ਜੋ ਹੈ ਇਨਵੈਸਟੀਗੇਸ਼ਨ ਦੀ ਅੱਗੇ ਲੇਡੀ ਆਈਜੀ ਡੀਆਈਜੀ ਰੈਂਕ ਦੇ ਆਫੀਸਰ ਨੂੰ ਜੋ ਕੀਤੀ ਗਈ ਆ, ਤੇ ਉਹ ਇਹਨਾਂ ਮੈਨੇ ਲਾਗੂ ਹੋਣੀ ਚਾਹੀਦੀ ਆ। ਅੱਗੇ ਇਨਵੈਸਟੀਗੇਸ਼ਨ ਦੇ ਮੁਤਾਬਕ ਜੋ ਪੀੜਤ ਪਰਿਵਾਰ ਲੰਮੇ ਸਮੇਂ ਤੋਂ ਇਨਸਾਫ ਲਈ ਸੰਘਰਸ਼ਸ਼ੀਲ ਆ ਸਮੇਤ ਜਥੇਬੰਦੀਆਂ ਦੇ, ਉਸ ਪਰਿਵਾਰ ਦਾ ਜਿਹੜਾ ਇਹ ਇਨਸਾਫ ਆ, ਇਹ ਕੋਈ ਇਹ ਨਹੀਂ ਹੈਗਾ ਕਿ ਇਹਨੂੰ ਤੁਸੀਂ ਕੋਈ ਦਾਨ ਵਿੱਚ ਦਿਓਗੇ ਜਾਂ ਕੋਈ ਤੁਸੀਂ ਤਰਸ ਖਾਓਗੇ। ਇਹ ਇਹਨਾਂ ਦਾ ਰਾਈਟ ਆ, ਅਧਿਕਾਰ ਆ ਇਹਨਾਂ ਦਾ।
ਸਰ, ਅੱਜ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ ਜੀ?
ਦੇਖੋ, ਹੋ ਗਏ ਨੇ ਢਾਈ ਤਿੰਨ ਸਾਲ। ਲੋਕਤੰਤਰ ਜੋ ਹੈਗਾ ਉਹਦੀਆਂ ਮੇਰੇ ਮੁਤਾਬਕ ਇਹ ਹੈ ਕਿ ਕਾਨੂੰਨਨ ਜੋ ਧੱਜੀਆਂ ਉੱਡਦੀਆਂ ਆਪਾਂ ਦੇਖ ਰਹੇ ਹਾਂ ਇਸ ਮਸਲੇ ਦੇ ਵਿੱਚ। ਸਤਾਰਾਂ ਸਾਲ ਸਾਡੀ ਉਹ ਨੌਜਵਾਨ ਭੈਣ ਕੁਲਵੰਤ ਕੌਰ, ਉਹਨੇ ਮੰਜੇ ਤੇ ਪੈ ਕੇ ਸੰਤਾਪ ਜੋ ਭੋਗਿਆ, ਉਸ ਤੋਂ ਬਾਅਦ ਹੁਣ ਪਰਚਾ ਦਰਜ ਕਰਨ ਤੇ ਦੋਸ਼ੀਆਂ ਨੂੰ ਨਾਮਜ਼ਦ ਕਰਨ ਦੇ ਬਾਵਜੂਦ,
ਸਰ, ਜਦੋਂ ਦਾ ਇਹ ਧਰਨਾ ਲੱਗਾ ਵਾ, ਕੋਈ ਲੀਡਰ ਆਇਆ ਕੋਈ ਇਸ ਤਰ੍ਹਾਂ?
ਮੈਂ ਉਹੀ ਕਹਿਣਾ ਨਹੀਂ, ਨਾਮਜ਼ਦ ਕਰਨ ਦੇ ਬਾਵਜੂਦ ਜਿਹੜੀ ਲੰਮੀ ਪ੍ਰਕਿਰਿਆ ਚੱਲ ਰਹੀ ਆ, ਇਸ ਲੰਮੀ ਪ੍ਰਕਿਰਿਆ ਦਾ ਮਤਲਬ ਆਮ ਜਿਹੜੇ ਆਪਾਂ ਦੇਖਦੇ ਆ ਵੀ ਕੋਈ ਹੋਰ ਕੋਈ ਕੇਸ ਹੁੰਦੇ ਉਹਨਾਂ ਵਿੱਚ ਫੌਰੀ ਤੌਰ ਤੇ ਦੇਖਿਆ ਜਾਂਦਾ ਆਪਾਂ, ਪਰ ਇਹ ਪੀੜਤ ਪਰਿਵਾਰ ਨੂੰ ਜਾਣਬੁੱਝ ਕੇ ਲੰਮੇ ਸਮੇਂ ਤੋਂ ਟਾਰਗੇਟ ਕੀਤਾ ਗਿਆ, ਜਿਹੜਾ ਅਸੀਂ ਜਥੇਬੰਦੀਆਂ ਤੌਰ ਤੇ ਬਿਲਕੁਲ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਸਵਾਲ ਕੀਤਾ ਕਿ ਹੋਰ ਕੋਈ ਆਗੂ ਆਇਆ, ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਦਸ਼ਮੇਸ਼ ਕਿਸਾਨ ਯੂਨੀਅਨ ਕਿਸਾਨ ਜਥੇਬੰਦੀ ਤੋਂ ਆਏ ਨੇ ਸੀਨੀਅਰ ਸਾਡੇ ਆਗੂ ਸਾਹਿਬਾਨ, ਤੇ ਗੁਰੂ ਗ੍ਰੰਥ ਸਾਹਿਬ ਕਮੇਟੀ ਤੋਂ ਦਾਸ ਆਇਆ, ਤੇ ਹੋਰ ਵੀ ਸਾਡੇ ਆਗੂ ਪਹੁੰਚ ਰਹੇ ਨੇ। ਮਤਲਬ ਲਗਾਤਾਰ ਅਸੀਂ ਇਸ ਚੀਜ਼ ਨੂੰ ਸੰਘਰਸ਼ੀਲ ਆ ਤੇ ਬਿਲਕੁਲ ਪਿੱਛੇ ਹਟਣ ਦਾ ਸਵਾਲ ਹੈ ਨਹੀਂਗਾ। ਇਹਨੂੰ ਡਟ ਕੇ ਇਸ ਸੰਘਰਸ਼ ਨੂੰ ਲੜਿਆ ਜਾਊਗਾ, ਜਦੋਜਹਿਦ ਪੂਰੀ ਡਟ ਕੇ ਕੀਤੀ ਜਾਊਗੀ ਜਦੋਂ ਤੱਕ ਪੀੜਤ ਪਰਿਵਾਰ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲ ਜਾਂਦਾ, ਉਹਨਾਂ ਦਾ ਬਣਦਾ ਇਨਸਾਫ ਨਹੀਂ ਮਿਲ ਜਾਂਦਾ। ਮੁਆਵਜ਼ਾ ਜੋ ਪਰਿਵਾਰ ਨੂੰ ਕੀਤਾ ਗਿਆ ਵਾ ਜਾਰੀ, ਉਹ ਤੁਰੰਤ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਉਹ ਦੇਣਾ ਚਾਹ ਬਣਦਾ ਹੈਗਾ ਸਰਕਾਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਨਸਾਫ ਦਿਓ ਭੈਣ ਕੁਲਵੰਤ ਕੌਰ ਨੂੰ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ, ਅੰਦਰ ਦਿਓ, ਅੰਦਰ ਦਿਓ। ਭੈਣ ਕੁਲਵੰਤ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤ ਭੈਣ ਕੁਲਵੰਤ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਮੂਹ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮੂਹਕ ਰੂਪ ਵਿੱਚ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਲਵੰਤ ਕੌਰ ਦਾ ਇਨਸਾਫ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਭੈਣ ਕੁਲਵੰਤ ਕੌਰ ਲਈ ਇਨਸਾਫ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਹਾਂਜੀ ਸਰ, ਜਿਹੜਾ ਇੰਨਾ ਸਮਾਂ ਲੱਗਦਾ ਇਨਸਾਫ ਵਾਸਤੇ, ਉਹਦੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਦੇਸ਼ ਨੂੰ ਆਜ਼ਾਦ ਹੋਇਆਂ ਅੱਜ ਸਾਲਾਂ ਬੱਧੀ ਸਮਾਂ ਬੀਤ ਗਿਆ ਵਾ, ਲਗ ਲਗਭਗ ਪੌਣੀ ਸਦੀ ਤੋਂ ਉੱਤੇ ਹੋ ਗਿਆ ਸਮਾਂ। ਸੋ ਆਉਂਦੀ ਬਸ ਚਾਰ ਕੁ ਦਿਨ ਬਾਅਦ, ਛੇ ਦਿਨਾਂ ਬਾਅਦ ਛੱਬੀ ਜਨਵਰੀ ਜੋ ਹੈਗੀ ਆ ਤਰੀਕ, ਗਣਤੰਤਰ ਦਿਵਸ ਜੋ ਸਾਰੇ ਦੇਸ਼ ਭਰ ਵਿੱਚ ਮਨਾਇਆ ਜਾਣਾ। ਸੋ ਸਾਨੂੰ ਸਾਰੇ ਦੇਸ਼ ਨੂੰ ਬੜਾ ਉਤਸ਼ਾਹ ਸੀ ਕਿ ਦੇਸ਼ ਦੀ ਆਜ਼ਾਦੀ ਮਿਲੀ ਆ ਜਾਂ ਆਜ਼ਾਦ ਮੁਲਕ ਦੇ ਵਿੱਚ ਅਸੀਂ ਆਜ਼ਾਦੀ ਨਾਲ ਵਿਚਰਾਂਗੇ, ਪਰ ਜਿਹੜੀ ਆ ਕਾਨੂੰਨ ਪ੍ਰਣਾਲੀ ਦੀਆਂ ਜਿਹੜੀਆਂ ਧੱਜੀਆਂ ਉੱਡਦੀਆਂ ਅਸੀਂ ਦੇਖਦੇ ਹਾਂ, ਜੋ ਕਾਨੂੰਨ ਅਫਸਰਸ਼ਾਹੀ ਅਗਰ ਜੁਰਮ ਕਰਦੀ ਹੈ ਤਾਂ ਉਹਨਾਂ ਤੇ ਹੀ ਕਾਨੂੰਨ ਪੂਰੀ ਤਰ੍ਹਾਂ ਲਾਗੂ ਕਰਵਾਉਣ ਲਈ ਸਾਨੂੰ ਸੰਘਰਸ਼ ਕਰਨੇ ਪੈਂਦੇ ਜਥੇਬੰਦੀਆਂ ਨੂੰ।
ਲੰਮ ਸੰਘਰਸ਼ ਨਹੀਂ ਬਲਕਿ ਲੰਮੇ ਸੰਘਰਸ਼ ਕਰਨੇ ਪੈਂਦੇ ਆ। ਜਥੇਬੰਦ ਹੋ ਕੇ ਸੜਕਾਂ ਤੇ ਉਤਰ ਕੇ ਸਾਨੂੰ ਲਗਾਤਾਰ, ਤੁਸੀਂ ਦੇਖੋ ਅਸੀਂ ਕਿੰਨਾ ਪਿਛਲੇ ਸਮੇਂ ਤੋਂ ਸਮੂਹਕ ਰੂਪ ਦੇ ਵਿੱਚ ਜਥੇਬੰਦੀਆਂ ਲੜ ਰਹੇ ਹਾਂ। ਸੋ ਇਹ ਜਿਹੜੇ ਹਾਲਾਤ ਨੇ, ਇਹ ਇੱਕ ਬਹੁਤ ਹੀ ਕਹਿ ਲਓ ਤੁਸੀਂ ਕਾਨੂੰਨ ਪ੍ਰਣਾਲੀ ਦੇ ਤਰਸਯੋਗ ਹਾਲਾਤ ਬਣਾ ਕੇ ਰੱਖ ਦਿੱਤੇ ਆ। ਇਹ ਕੁਝ ਭ੍ਰਿਸ਼ਟ ਅਫਸਰਸ਼ਾਹੀ ਨੇ ਜਿਹੜੇ ਮਤਲਬ ਇਹਨਾਂ ਚੀਜ਼ਾਂ ਤੇ ਮੈਂ ਕਹਿੰਦਾ ਕਿ ਮਤਲਬ ਜਿਵੇਂ ਆਪਾਂ ਨੂੰ ਪਤਾ ਕਿ ਪਹਿਲਾਂ ਇਸ ਦੋਸ਼ੀ ਅਫਸਰਾਂ ਦੇ ਵਿਰੁੱਧ ਜਿਹੜੀ ਰਿਪੋਰਟ ਬਣਾਈ ਗਈ ਸੀ, ਉਹਦੇ ਵਿੱਚ ਇਹਨਾਂ ਨੂੰ ਕੁਝ ਰੱਖਿਆ ਦਿੱਤੀ ਗਈ, ਰੱਖਿਆ ਕਵਚ ਬਣੇ ਆ। ਸੋ ਇਹ ਭ੍ਰਿਸ਼ਟਸ਼ਾਹੀ, ਭ੍ਰਿਸ਼ਟਾਚਾਰ ਜੋ ਹੈਗਾ ਜਾਂ ਭ੍ਰਿਸ਼ਟਾਸ਼ਾਹੀ ਜਾਂ ਜੋ ਇਹ ਤੰਤਰ ਹੈਗਾ ਵਾ, ਪ੍ਰਸ਼ਾਸਨਿਕ ਤੰਤਰ ਜੋ ਹੈਗਾ ਵਾ, ਇਹ ਨਿੰਦਣਯੋਗ ਆ ਤੇ ਅੱਤ ਦਾ ਮਤਲਬ ਕਹਿ ਸਕਦੇ ਕਿ ਤਰਸਯੋਗ ਆ। ਤੇ ਬੜੀ ਤਰਸਯੋਗ ਸਥਿਤੀ ਬਣਾਤੀ ਇਹਨਾਂ ਨੇ ਕਿ ਅੱਜ ਸਾਡੇ ਪੀੜਤ ਗਰੀਬ ਪਰਿਵਾਰਾਂ ਨੂੰ ਅਗਰ ਉਹਨਾਂ ਉੱਪਰ ਹੋਏ ਜ਼ਬਰ ਜ਼ੁਲਮ ਦੇ ਲਈ ਇਨਸਾਫ ਲੈਣਾ ਵਾ ਤਾਂ ਉਹ ਦੂਰ ਦੀ ਕੌਡੀ ਬਣਾ ਕੇ ਰੱਖ ਦਿੱਤੀ ਆ। ਉਹ ਇਨਸਾਫ ਲੈਣ ਲਈ ਲਗਾਤਾਰ ਸਮੂਹਕ ਰੂਪ ਦੇ ਵਿੱਚ ਜਥੇਬੰਦੀਆਂ ਨਾਲ ਇੱਕ ਲੰਮਾ ਘੋਲ ਘੁਲਣ ਲਈ ਸੜਕਾਂ ਉੱਪਰ ਉਤਰ ਕੇ ਮਜਬੂਰ ਹੋਣਾ ਪੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਕੀ ਨਾਂ ਸਰ ਆਪਣਾ?
ਰਣਜੀਤ ਸਿੰਘ।
ਸਰ, ਆਪਣੀ ਕਿ- ਕਿਹੜੀ ਜਥੇਬੰਦੀ ਹੈ ਜੀ?
ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰ, ਜ਼ਿਲ੍ਹਾ ਲੁਧਿਆਣਾ ਜੀ।
ਅੱਜ ਇੱਥੇ ਤੁਸੀਂ ਧਰਨੇ ਵਿੱਚ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਅਸੀਂ ਜੋ ਇਹ ਧਰਨਾ ਲੱਗਿਆ ਢਾਈ ਤਿੰਨ ਸਾਲ ਤੋਂ, ਜਦੋਂ ਸਾਡੀ ਡਿਊਟੀ ਲੱਗਦੀ ਜਾਂ ਇੱਥੇ ਵੱਡਾ ਪ੍ਰੋਗਰਾਮ ਹੁੰਦਾ, ਅਸੀਂ ਹੁੰਮ ਹੁਮਾ ਕੇ ਪਹੁੰਚਦੇ ਹਾਂ। ਇੱਥੇ ਸਾਧੂ ਸਿੰਘ ਮੁੱਲਾ ਆਪਣੇ ਝੋੜਾਂ ਵਾਲੇ, ਆਪਣੇ ਤਰਲੋਚਨ ਸਿੰਘ ਝੋੜਨ ਵਾਲੇ ਜੋ ਸਾਡੇ ਵਿੱਚ ਨਹੀਂ ਰਹੇ, ਉਹ ਬਹੁਤ ਵੱਡਾ ਜੱਥਾ ਲੈ ਕੇ ਆਉਂਦੇ ਸੀ। ਜੋ ਉਹਨਾਂ ਦੀ ਹੁਣ ਇਸ ਵੇਲੇ ਸਾਧੂ ਸਿੰਘ ਅਚਰਾਲ, ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੋਈ ਆ। ਜਦੋਂ ਵੀ ਇੱਥੇ ਵੱਡਾ ਇਕੱਠ ਕਰਦੇ ਹਾਂ ਅਸੀਂ, ਹਫ਼ਤੇ ਬਾਅਦ ਅਸੀਂ ਆਉਂਦੇ ਹਾਂ। ਅਸੀਂ ਇਹ ਇਨਸਾਫ ਲੈ ਕੇ ਹਟਣਾ। ਜੋ ਅੰਨਾ ਬੋਲਾ ਭਗਵੰਤ ਮਾਨ ਆ, ਜਿਵੇਂ ਮਹਾਰਾਜ ਨੇ ਅੰਨਾ ਬੋਲਾ ਸ਼ਬਦ ਨਾਲ ਸੁਣੀ ਰੋਲ ਘਚੋਲਾ, ਇਹ ਲੋਕਾਂ ਦੀ ਗੱਲ ਨਹੀਂ ਸੁਣਦਾ, ਇਹ ਸਿਰਫ ਕੇਜਰੀਵਾਲ ਦੀ ਗੱਲ ਸੁਣਦਾ। ਪੰਜਾਬ ਦਾ ਇਹਨੇ ਬੇੜਾ ਗਰਕ ਕਰਤਾ। ਜਦੋਂ
ਸਰ, ਜਦੋਂ ਦਾ ਇੱਥੇ ਧਰਨਾ ਲੱਗਾ ਵਾ, ਕੋਈ ਲੀਡਰ ਇੱਥੇ ਆਇਆ ਵਾ?
ਕੋਈ ਨਹੀਂ ਆਇਆ, ਲੀਡਰ ਤਾਂ ਦੇਖਿਆ ਹੀ ਨਹੀਂ। ਲੀਡਰ ਨੇ ਕਦੇ ਕੋਈ ਬਿਆਨ ਨਹੀਂ, ਕੋਈ ਗੱਲ ਨਹੀਂ, ਕਦੇ ਮੀਡੀਆ ਤੇ ਨਹੀਂ ਉਹਨਾਂ ਨੇ ਕੋਈ ਲਾਈਵ ਹੋ ਕੇ ਦਿੱਤਾ ਵੀ ਅਸੀਂ ਇਨਸਾਫ ਦਿਵਾਵਾਂਗੇ। ਉਹ ਤਾਂ ਇੱਧਰ ਨੂੰ ਝਾਕਦੇ ਨਹੀਂ। ਉਸ ਨੇ ਤਾਂ ਐਡਾ ਵੱਡਾ ਗੰਦਾ ਕੰਮ ਕਰਤਾ। ਜਦੋਂ ਮੋਦੀ ਆਇਆ ਸੀ ਇੱਕੀ ਚ ਉੱਥੇ ਫਿਰੋਜ਼ਪੁਰ, ਮੋਦੀ ਤਾਂ ਆਪ ਜਿਹਾ ਮੁੜ ਗਿਆ, ਕੁਰਸੀਆਂ ਖਾਲੀ ਸੀ, ਉਹ ਤਾਂ ਦੇਖ ਕੇ ਮੁੜ ਗਿਆ ਪੈਰੇ ਵਾਲੀ ਸੜਕ ਤੋਂ। ਜ਼ਿਮੀਂਦਾਰ ਉੱਥੇ ਧਰਨਾ ਦੇ ਰਹੇ, ਰੋਸ ਮਾਰਚ ਕਰ ਰਹੇ ਸੀ ਡੀਸੀ ਦਫ਼ਤਰਾਂ ਦੇ ਮੂਹਰੇ। ਮੋਦੀ ਨੇ ਜਾ ਕੇ ਕਹਿ ਚੰਨੀ ਨੂੰ, ਕਹਿੰਦਾ ਪੰਜਾਬ ਦੇ ਪ੍ਰਧਾਨ ਮੰਤਰੀ ਨੂੰ ਕਹਿ, ਮੁੱਖ ਮੰਤਰੀ ਨੂੰ ਕਹਿ ਦਿਓ ਮੈਂ ਬਚ ਕੇ ਆ ਗਿਆ। ਉਹਨੇ ਬਿਆਨ ਦਿੱਤਾ ਚੰਨੀ ਨੇ ਇੰਨਾ ਠੋਕ ਕੇ, ਉਹ ਕਹਿੰਦਾ ਤੇਰੇ ਕੋਈ ਰੋੜਾ ਨਹੀਂ ਮਾਰਿਆ, ਤੇਰੇ ਕੋਈ ਡਲਾ ਨਹੀਂ ਮਾਰਿਆ, ਤੇਰੇ ਕੋਈ ਡਾਂਗ ਨਹੀਂ ਮਾਰੀ, ਤੈਨੂੰ ਕੀ ਖਤਰਾ ਹੋ ਗਿਆ? ਅੱਜ ਇਹ ਜਿਹੜਾ ਦੁਸ਼ਟ ਮੁੱਖ ਮੰਤਰੀ ਆ, ਇਹ ਜਿਹੜਾ ਕਹਿੰਦਾ ਨਾ ਮੈਂ ਲੋਕਾਂ ਦਾ, ਲੋਕਾਂ ਦੀਆਂ ਵੋਟਾਂ ਲੈ ਕੇ ਬਾਨਵੇਂ ਮੋਰਚੇ, ਅੱਜ ਇਹਨੇ ਤਿੰਨ ਸੌ ਸੱਤ ਲਾਤੀ ਜ਼ਿਮੀਂਦਾਰਾਂ ਤੇ, ਪਰ ਇਹਨੂੰ ਉਹ ਥੁੱਕ ਕੇ ਚੱਟਣਾ ਪਊ ਇਹਦੀਆਂ ਗੋਡੀਆਂ ਨੂੰ। ਉਸੇ ਹੱਥ- ਜਿਹੜੇ ਮੂੰਹ ਨਾਲ ਲਵਾਈ ਆ ਨਾ ਤਿੰਨ ਸੌ ਸੱਤ, ਉਸੇ ਮੂੰਹ ਨਾਲ ਇਹ ਆਪ ਹੀ ਉਹਨੂੰ ਕੈਂਸਲ ਕਰਾਊਗਾ। ਅਸੀਂ ਉਹ ਕਰਾ ਕੇ ਹਟਾਂਗੇ।
ਸਰ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹੈ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਬਸ ਇਹੀ ਆ ਵੀ ਅਸੀਂ ਇਹਦਾ ਇਨਸਾਫ ਲੈ ਕੇ ਰਹਾਂਗੇ। ਜੋ ਜੋ ਫੈਸਲਾ ਹੋਇਆ ਅਦਾਲਤ ਨੇ ਜਾਂ ਜੋ ਅਫਸਰਾਂ ਨੇ ਕਰਿਆ, ਸਾਰਾ ਕੁਝ ਕਰਾ ਕੇ ਉੱਠਾਂਗੇ। ਅਸੀਂ ਉਹਦੇ ਤੇ ਰੁਕਦੇ ਨਹੀਂ। ਸਾਡਾ ਵੀ ਇਹ ਜਿਵੇਂ ਸਾਡਾ ਸ਼ੰਭੂ ਤੇ ਬੈਠੇ ਆ, ਪਹਿਲਾਂ ਸਿੰਘੂ ਬਾਰਡਰ ਤੇ ਬੈਠੇ ਸੀ, ਉਹ ਵੀ ਅਸੀਂ ਮੋਰਚਾ ਜਿੱਤ ਕੇ ਆਉਣਾ। ਜੋ ਹੁਣ ਸਰਕਾਰ ਨੇ ਚੌਦਾਂ ਤਰੀਕ ਨੂੰ ਸਾਡੀਆਂ ਮੰਗਾਂ ਮੰਨਣ ਨੂੰ ਮੀਟਿੰਗ ਰੱਖੀ ਹੈ, ਇਸੇ ਤਰ੍ਹਾਂ ਅਸੀਂ ਇੱਥੇ ਵੀ ਉਦੋਂ ਉੱਠਾਂਗੇ ਜਦੋਂ ਸਾਡਾ ਐਨ ਅਸੀਂ ਇਨਸਾਫ ਲੈ ਕੇ ਗੁਰਿੰਦਰ ਬੱਲ ਨੂੰ ਅੰਦਰ ਦਵਾ ਕੇ ਸੀਖਾਂ ਪਿੱਛੇ, ਉਦੋਂ ਉੱਠਾਂਗੇ।
ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਆਪਣਾ?
ਮੇਰਾ ਨਾਮ ਬੈਦ ਸ਼ਰੈਣ ਸਿੰਘ ਧੂੜਕੋਟ ਜੀ।
ਸਰ, ਆਪਣੀ ਜਥੇਬੰਦੀ ਦਾ ਨਾਂ ਕੀ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਤੋਂ ਬਿਲੋਂਗ ਕਰਦਾ ਜੀ।
ਸਰ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਾਨੂੰ ਜੀ ਭੈਣ ਕੁਲਵੰਤ ਕੌਰ ਰਸੂਲਪੁਰ ਪਿੰਡ ਤੋਂ ਸੀ, ਜੋ ਇੱਥੇ ਦੀ ਅੱਤਿਆਚਾਰੀ ਤੇ ਜ਼ਾਲਮ ਸਰਕਾਰ ਦੇ ਦਰਜਾ ਵੱਲੋਂ, ਉਹਦੇ ਪਾਲੇ ਹੋਏ ਕਰਮਚਾਰੀਆਂ ਵੱਲੋਂ ਬਹੁਤ ਹੀ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਹਨੂੰ ਬੇਇੱਜ਼ਤ ਕੀਤਾ ਗਿਆ। ਤਕਰੀਬਨ ਸਤਾਰਾਂ ਅਠਾਰਾਂ ਸਾਲ ਅਠਾਰਾਂ ਸਾਲ ਮੰਜੇ 'ਤੇ ਪਈ ਰੀਝਦੀ ਹੋਈ ਅਖੀਰ ਨੂੰ ਆਪਦੀ ਰੱਬ ਨੂੰ ਪਿਆਰੀ ਹੋ ਗਈ।
ਸਰ, ਅੱਜ ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਧਰਨੇ ਨੂੰ ਲੱਗੇ ਨੂੰ ਤਕਰੀਬਨ ਤਕਰੀਬਨ ਦੋ ਸਾਲ ਤੋਂ ਉੱਪਰ ਹੋ ਗਿਆ ਹੋਊਗਾ ਜੀ, ਪੌਣੇ ਤਿੰਨ ਸਾਲ ਹੋ ਗਏ ਜੀ।
ਪੌਣੇ ਤਿੰਨ। ਸਰ, ਇਸ ਜਦੋਂ ਦਾ ਇਹ ਧਰਨਾ ਲੱਗਾ ਵਾ, ਪੌਣੇ ਤਾਂ ਤਿੰਨ ਸਾਲ ਤੋਂ ਧਰਨਾ ਲੱਗਾ ਹੋਇਆ ਵਾ, ਉਦੋਂ ਦਾ ਕੋਈ ਇੱਥੇ ਲੀਡਰ ਆਇਆ ਵਾ?
ਇੱਥੇ ਕੋਈ ਲੀਡਰ ਨਹੀਂ ਆਇਆ। ਅਸੀਂ ਲੀਡਰਾਂ ਦੇ ਕੋਲ ਜਾਂਦੇ ਫਿਰਦੇ ਰਹੇ ਹਾਂ। ਮੈਂ ਵੈਸੇ ਦੱਸ ਦੇਣਾ ਚਾਹੁੰਦਾ ਅਜੋਕੀ ਸਰਕਾਰ ਨੂੰ, ਮੈਂ ਭੁਲੇਖੇ ਦੇ ਵਿੱਚ ਬੜੇ ਚਾਅ ਦੇ ਨਾਲ ਇਹ ਸਰਕਾਰ ਨੂੰ ਵੋਟਾਂ ਵੀ ਪਾਈਆਂ, ਬੜੀ ਆਸ ਸੀ ਵੀ ਗਰੀਬਾਂ ਦੀ ਅਤੇ ਦੱਬੇ ਹੋਏ ਲੋਕਾਂ ਦੀ ਆਵਾਜ਼ ਸੁਣੀ ਜਾਊਗੀ, ਪਰ ਸਭ ਕੁਛ ਬੇਅਰਥ ਗਿਆ ਜੀ। ਨਾ ਕੋਈ ਲੀਡਰ ਪਹੁੰਚਿਆ ਅਤੇ ਨਾ ਹੀ ਕੋਈ ਹੋਰ ਸਾਡਾ ਕੋਈ ਸਾਰ ਲੈਣ ਲਈ ਖਾਸ ਅਧਿਕਾਰੀ ਪਹੁੰਚਿਆ ਜੀ।
ਸਰ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਲਾਸਟ ਵਿੱਚ ਇਹ ਕਹਿੰਦੇ ਆ ਜੀ, ਜਦ ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਤੇ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਧੰਨਵਾਦ ਜੀ।
ਧੰਨਵਾਦ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਮਦਈ ਮੁਕੱਦਮਾ।
ਤੇ ਸਰ, ਅੱਜ ਸਰ ਤੁਸੀਂ ਅ, ਧਰਨੇ ਤੇ ਆਪਣੀ ਜਥੇਬੰਦੀਆਂ ਆਈਆਂ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅ ਦੇਖੋ, ਇਸ ਤਰ੍ਹਾਂ ਮਾ ਵੀ ਅਸੀਂ ਇਹ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲਗਾਤਾਰ ਥਾਣਾ ਸਿਟੀ ਦੇ ਮੂਹਰੇ ਧਰਨੇ ਤੇ ਬੈਠੇ ਆ, ਕਿਉਂਕਿ ਪਰਚਾ ਦਰਜ ਹੋਣ ਦੇ ਬਾਵਜੂਦ ਜਿਹੜੇ ਦੋਸ਼ੀ ਆ, ਅ, ਉਸ ਟਾਈਮ ਦਾ ਜਾਅਲੀ ਬਣਿਆ ਥਾਣਾ ਮੁਖੀ ਗੁਰਿੰਦਰ ਬੱਲ, ਉਹਦੇ ਨਾਲ ਜਾਅਲੀ ਏਐਸਆਈ ਰਾਜਵੀਰ ਸਿੰਘ ਚੌਕੀ ਇੰਚਾਰਜ ਸੀ। ਇਹਨਾਂ ਨੇ ਅ, ਸਾਡੇ ਦੋ ਪਰਿਵਾਰਾਂ ਦੇ ਉੱਤੇ ਅੱਤਿਆਚਾਰ ਕੀਤੇ ਆ।
ਮੇਰੀ ਭੈਣ ਕੁਲਵੰਤ ਕੌਰ ਤੇ ਮਾਤਾ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖ ਕੇ ਅੱਤਿਆਚਾਰ ਕੀਤੇ, ਪਿੰਡ ਦੇ ਸਰਪੰਚ ਨੇ ਛਡਾਇਆ, ਉਹਨਾਂ ਨੂੰ ਸ਼ਿਕਾਇਤਾਂ ਕੀਤੀਆਂ। ਮੇਰੀ ਭਰਜਾਈ ਤੇ ਭਰਾ ਤੇ ਬੱਚਿਆਂ ਨੂੰ ਸਮੇਤ ਮੈਨੂੰ ਝੂਠੇ ਕੇਸਾਂ ਦੇ ਵਿੱਚ ਫਸਾਤਾ। ਇਹਨਾਂ ਦੇ ਖਿਲਾਫ ਪਰਚਾ ਵੀ ਦਰਜ ਹੋ ਗਿਆ, ਪਰ ਜਿਵੇਂ ਆਮ ਲੋਕਾਂ ਨੂੰ ਪਰਚਾ ਦਰਜ ਹੋਣ ਤੋਂ ਬਾਅਦ ਤੁਰੰਤ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ, ਜਾਂ ਜਿਵੇਂ ਸਾਡੇ ਜਿਹੜੇ ਕਿਸਾਨ ਮਜ਼ਦੂਰ ਆਗੂਆਂ ਨੂੰ ਇੱਕ ਸੌ ਸੱਤ ਇਕਵੰਜਾ ਦੇ ਵਿੱਚ ਵੀ ਕੰਧਾਂ ਟੱਪ ਕੇ ਪੁਲਿਸ ਚਾਰ ਵਜੇ ਚੱਕ ਲਿਆਉਂਦੀ ਆ, ਪਰ ਦੁੱਖ ਤੇ ਹੈਰਾਨੀ ਦੀ ਗੱਲ ਆ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਧਾਰਾ ਤਿੰਨ ਸੌ ਚਾਰ, ਤਿੰਨ ਸੌ ਬਿਆਲੀ ਐਸਸੀ ਐਸਟੀ ਐਕਟ ਲੱਗਿਆ ਹੋਇਆ, ਪਰ ਇਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਇਸ ਗੱਲ ਦੇ ਰੋਸ ਦੇ ਵਿੱਚ ਅਸੀਂ ਇੱਥੇ ਧਰਨੇ ਤੇ ਬੈਠੇ ਆ, ਇਸ ਮੰਗ ਨੂੰ ਲੈ ਕੇ ਕਿ ਕੌਮੀ ਐਸਸੀ ਕਮਿਸ਼ਨ ਦੇ ਹੁਕਮਾਂ ਦੇ ਮੁਤਾਬਕ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਪੀੜਤ ਜਿਹੜੇ ਪਰਿਵਾਰ ਆ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਸਰ, ਅੱਜ ਇਸ ਸਰ, ਅੱਜ ਇਸ ਧਰਨੇ ਨੂੰ ਪੌਣੇ ਤਿੰਨ ਸਾਲ ਹੋ ਗਏ ਆ, ਕੋਈ ਇੱਥੋਂ ਦਾ ਲੀਡਰ ਕਿਸ ਨੇ ਆ ਕੇ ਤੁਹਾਡੀ ਸਾਰ ਲਈ ਹੈ?
ਨਹੀਂ, ਇਸ ਧਰਨੇ ਦੇ ਵਿੱਚ ਕੋਈ ਵੀ ਲੀਡਰ ਨਹੀਂ ਆਇਆ ਸਿਵਾਏ ਜਦੋਂ ਧਰਨਾ ਸ਼ੁਰੂ ਕਰਨਾ ਸੀਗਾ ਤਾਂ ਉਦੋਂ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਉਹ ਆਏ ਸੀ ਤੇ ਉਹ ਵਿਸ਼ਵਾਸ ਦਿਵਾਇਆ ਸੀ ਉਹਨਾਂ ਨੇ ਵੀ ਸਾਡੀ ਸਰਕਾਰ ਬਣ ਗਈ, ਅਸੀਂ ਦਸ ਦਿਨਾਂ ਦੇ ਵਿੱਚ ਨਿਆਂ ਦਿਵਾਵਾਂਗੇ। ਉਹ ਜਿਹੜਾ ਨਿਆਂ ਸਾਨੂੰ ਮਿਲਿਆ ਉਹ ਦਿਸ ਹੀ ਰਿਹਾ ਵਾ ਆਪਣੇ ਸਾਹਮਣੇ, ਕਿਉਂਕਿ ਪੌਣੇ ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਹੀ ਪੌਣੇ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਿਆ ਤੇ ਪੌਣੇ ਤਿੰਨ ਸਾਲ ਸਾਨੂੰ ਹੋ ਗਿਆ। ਜਾਣੀ ਜਦੋਂ ਸਰਕਾਰ ਬਣ ਗਈ ਤੇ ਉਦੋਂ ਪਹਿਲਾਂ ਦੇ ਅਸੀਂ ਧਰਨੇ ਤੇ ਬੈਠੇ ਆ। ਉਦੋਂ ਪਹਿਲਾਂ ਬੀਬੀ ਸਰਬਜੀਤ ਕੌਰ ਲਗਾਤਾਰ ਪਿਛਲੇ ਜਿਹੜੀ ਉਦੋਂ ਪਿੱਛੇ ਨੂੰ ਤਿੰਨ ਸਾਲ ਸੀ ਜਿਹੜੇ, ਉਹਦੇ ਵਿੱਚ ਚੰਨੀ ਸਰਕਾਰ ਮੌਕੇ, ਕੈਪਟਨ ਸਰਕਾਰ ਮੌਕੇ ਉਹਨਾਂ ਨੇ ਜਿਹੜਾ ਇਹ ਸਾਡੇ ਇਸ ਮਾਮਲੇ ਨੂੰ ਪੂਰਾ ਹਾਈਲਾਈਟ ਕੀਤਾ, ਵੋਟਾਂ ਲਈਆਂ, ਸਰਕਾਰ ਬਣਾਈ, ਪਰ ਨਾ ਸਾਨੂੰ ਤੇ ਨਾ ਹੀ ਕਿਸੇ ਹੋਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਸਰ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕਿ ਜਿਹੜੀਆਂ ਸਰਕਾਰਾਂ ਵਾਂ ਇਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਸੰਵੇਦਨਸ਼ੀਲ ਮੁੱਦੇ ਆ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਮੂਹਰੇ ਫੇਰ ਵੋਟਾਂ ਲੈਣੀਆਂ ਵਾ ਤੇ ਜੇ ਆਹੀ ਹਾਲ ਰਿਹਾ ਤੇ ਫਿਰ ਕੀ ਜਿਹੜੇ ਲੋਕ ਆ ਉਹ ਇਹਨਾਂ ਨੂੰ ਵੋਟਾਂ ਪਾਉਣਗੇ? ਬਿਲਕੁਲ ਨਹੀਂ ਪਾਉਣਗੇ ਗੇ। ਇਹ ਲੋਕ ਜਿਹੜੇ ਇਹਨਾਂ ਤੋਂ ਮਤਲਬ ਇਹਨਾਂ ਦੇ ਕਿਰਦਾਰ ਤੋਂ ਅੱਕ ਚੁੱਕੇ ਆ, ਜੋ ਇਹਨਾਂ ਦਾ ਹਾਲ ਆ ਉਹ ਸਾਡੇ ਸਾਹਮਣੇ ਆ, ਉਹ ਮੀਡੀਆ ਦੇ ਵਿੱਚ ਲਗਾਤਾਰ ਜਿਹੜੇ ਕਾਰਨਾਮੇ ਆ ਉਹ ਆਉਂਦੇ ਰਹਿੰਦੇ ਆ।
ਠੀਕ ਹੈ, ਧੰਨਵਾਦ ਜੀ।